ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਟੋਟਲ 5 ਐਨੀਮਲ ਸੇਲ ਆ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਪਲੂਣ, ਇੱਕ ਗੱਭਣ ਗਾਂ ਤੇ 3 ਵੱਛੀਆਂ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਜਸ਼ਨਦੀਪ ਸਿੰਘ ਤੇ ਪਿੰਡ ਬੁਰਜ ਹਰੀਕਾ, ਤਹਿਸੀਲ ਨੂੰ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464636573।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਾ ਸੂਆ ਬਈ।
ਦੰਦੋ ਜੀ?
ਦੋ ਦੰਦ ਦੀ ਵੱਛੀ ਹੈ।
ਬੱਚਾ ਹੀ ਆ ਹਜੇ ਜੀ।
ਬੱਚਾ ਹੀ ਹੈ ਹਜੇ।
ਠੀਕ ਆ ਬਾਈ।
ਅੱਜ ਸੁਬਾਹ ਹੀ ਸੂਈ ਹੈਗੀ, ਜੇਰ ਕੰਪਲੀਟ ਆ, ਮਗਰ ਵੱਛੀ ਹੈਗੀ।
ਮਗਰ ਬਹੁਤ ਟੌਪ ਦੀ ਵੱਛੀ ਹੈ ਜੀ, ਸੀਮਨ ਚੰਗਾ ਲੱਗਿਆ। ਆਇਰ ਸ਼ਹਿਰ ਚ ਪੈਂਦੀ ਹੈ ਵੱਛੀ, ਆਪ ਕਰਮ ਵਾਲੀ ਐ, ਚਿਪ ਚ ਆ ਜਾਂਦੀ ਹੈ ਜੀ। ਕੱਦ ਘਾਟ ਚੰਗਾ। ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਬਈ ਸੁਬਾਹ ਕੱਢਿਆ ਹੈਗਾ 3 ਕਿਲੋ ਬੱਚੇ ਨੂੰ ਚੁੰਘਾ ਕੇ ਜਾਣੀ ਕਿ।
ਬੱਚੇ ਨੂੰ ਚੁੰਘਾ ਕੇ, ਠੀਕ ਹੈ।
ਹਾਂ, ਦੁੱਧ ਪਾ ਦਊਗੀ ਵੀ 15 ਲੀਟਰ ਆਰਾਮ ਨਾਲ ਖੁੱਲਾ ਪਾਊਗੀ 15 ਲੀਟਰ, ਜਾਣੀ ਕਿ ਪਲੱਸ ਜਾ ਸਕਦੀ ਹੈ, ਕਿਉਂਕਿ ਬਾਕੀ ਅਗਲੇ ਦੀ ਕੇਅਰ ਤੇ ਡਿਪੈਂਡ ਹੈ ਨਾ।
ਕਿੰਨਾ ਕੁ ਬਾਜੂ ਪਈ ਦੁੱਧ? ਥਾਣਾ ਦੀ
ਤੇ ਗਰਮੀ ਦੀ ਤਾਂ ਬੜੀ ਵਧੀਆ ਰੁੱਤ ਚ ਹੈ, ਕਿਉਂ ਥੋੜਾ ਜਿਹਾ ਕ੍ਰਾਸ ਪੈਣਾ 10% ਤੇ ਆਉਂਦੀ ਪਿਓਰ ਚ ਹੀ ਹੈ, ਜਾਣੀ ਕਿ ਫਾਇਦਾ ਆ ਜਾਂਦਾ।
ਸਹੀ ਗੱਲ ਹੈ ਜੀ, ਕ੍ਰੋਸ ਪੰਨ ਪੈ ਜਾਂਦਾ, ਫਾਇਦਾ ਆ ਜਾਂਦਾ ਜੀ। ਥਣਾ ਦੀ ਓਕੇ ਆ ਜੀ?
ਥਣਾ ਦੀ ਓਕੇ ਕੰਪਲੀਟ, ਥਣਾ ਦੀ ਤਾਂ ਆਪਾਂ ਧਾਰਾਂ ਮਾਰ ਦਾਂਗੇ, ਥਣਾ ਦੀ ਓਕੇ ਹੋਊਗੀ, ਗਾਰੰਟੀ ਹੋਊਗੀ ਆਪਣੀ ਪੂਰੀ ਛਿੱਟੇ ਦੀ।
ਠੀਕ ਆ, ਬਰੋਬਰ ਖੜ ਜੀ ਮਾੜਾ ਜਿਹਾ। ਹਾਈਟ ਚੈੱਕ ਕਰ ਲਓ ਜੀ, ਬੱਚਾ ਦੋ ਦੰਦ ਜੀ ਤੇ ਹਾਈਟ ਬਾਈ ਦੇ ਮੋਢੇ ਤੇ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਮੋੜਲੇ ਤੋਰ ਕੇ ਦਿਖਾ ਦੀ ਬਾਈ। ਮੂੰਹ ਤੋਂ ਦੋ ਦੰਦ ਆ ਜੀ, ਮਾਰਨਿੰਗ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਮਗਰ ਵੱਛੀ ਵੀ ਚੰਗੀ ਆ।
ਤੇ ਜੇਰ ਜੂਰ ਦੀ ਕੰਪਲੀਟ ਹੋਊ ਪਾਈ ਜਾਂਦੀ।
ਜੇਰ ਕੰਪਲੀਟ ਆ, ਬਾਈ ਕਹਿੰਦਾ ਬੇਫਿਕਰ ਹੋ ਜਾਓ, ਆਪਣੀ ਜ਼ਿੰਮੇਵਾਰੀ ਆ। ਮਾਰਨਿੰਗ ਬੋਲਾ ਕੱਢਤਾ ਸੀ ਬਾਈ ਕਹਿੰਦਾ 3 3.5 ਕਿਲੋ, ਕੁਛ ਬੱਚਾ ਚੁੰਘ ਗਿਆ ਜੀ। ਥਣਾ ਦੀ ਜਮਾ ਓਕੇ ਆ, ਬੇਫਿਕਰ ਹੋ ਜਾਓ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਫਿਕਸ ਆਰਡਰ ਦੀ ਹੈ ਜੀ। ਕੋਈ ਆਏ ਨਹੀਂ ਬਈ ਚਾਰ ਸੂਏ ਸੂਪ ਉਹਦੇ ਤੇ ਹਵਾਨਾ ਤੋੜ ਜੋ, ਪੂਰਾ ਫਿਕਸ ਤੇ ਸੋਹਣਾ ਆਰਡਰ ਆ। ਬਾਈ ਕਹਿੰਦਾ ਬਾਹਲਾ ਨਹੀਂ ਤਾਂ ਆਪਾਂ ਕਹਿੰਦੇ ਨਹੀਂ, 15 16 ਕਿਲੋ ਦੁੱਧ ਪਾਜੂ ਤੇ ਐਡੀ ਗਾਂ ਨੂੰ 15 16 ਕਿਲੋ ਕੋਈ ਬਾਹਲਾ ਵੀ ਨਹੀਂ।
ਤੇ ਬਾਕੀ ਪਹਿਲਾਂ ਵੱਛੀ ਦੇ ਲਈ ਕਿੱਡਾ ਕੱਦ ਕਰ ਗਈ, ਦੋ ਦੰਦ ਤੇ ਦੰਦ ਵੀ ਆਪਾਂ ਦਿਖਾ ਦਿੰਦੇ ਆ ਕਈ ਵਾਰੀ ਅਗਲਾ ਮੰਨਦਾ ਨਹੀਂ।
ਬਾਕੀ ਨਵਾਂ ਕੱਦ ਬਹੁਤ ਚੰਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਹਾਈਟ ਚੰਗੀ ਹੈ ਜੀ, ਜਿਹੜੇ ਹਿਸਾਬ ਨਾਲ ਬੱਚਾ ਨਾ। ਲਓ ਚੈੱਕ ਕਰਾ ਦਿੰਨੇ ਆ ਜੀ,
ਪੂਰੇ ਦੋ ਦੰਦ ਹੀ ਹੋਣਗੇ, ਆਪਾਂ ਦੱਸਦੇ ਹੀ ਹੋਣੀ ਕਿ ਗਲਤ ਦੱਸ
ਦੋ ਦੰਦ ਆ। ਬਾਕੀ ਬਾਈ ਜਿਹੜੀ ਗੱਲ ਕਹਿਤੀ ਇੱਥੇ ਆਏ ਨੂੰ ਉਹੀ ਨਿਕਲੂਗੀ।
ਉਹੀ ਨਿਕਲੂਗੀ। ਹਾਂ
ਠੀਕ ਆ, ਥੋੜਾ ਜਿਹਾ ਨਾ ਔਲ ਵੀ ਕਰ ਜਾਂਦਾ, ਜਿਹੜਾ ਵੀ ਲਊਗਾ ਆਪਦੀ ਚੈੱਕ ਕਰ ਸਕਦਾ।
ਹਾਂ, ਬਾਕੀ ਪਹਿਲਾਂ ਵੱਛੀ ਆ ਮਾੜੀ ਮੋਟੀ ਔਲ ਵੀ ਕਰ ਸਕਦੀ ਨਾ, ਵੈਸੇ ਜਿਵੇਂ ਆਪਾਂ ਚੋਈਏ ਸੁਬਾਹ ਮਾੜੀ ਮੋਟੀ ਇੰਨੀ ਨਹੀਂ ਕੀਤੀ, ਜਾਣੀ ਕਿ ਵੀ ਇਕੱਲਾ ਬੱਚੇ ਮਗਰ ਹੀ ਤੁਰੀ ਹੈਗੀ, ਊਂ ਨਹੀਂ ਵੀ ਔਲ ਕਰੀ ਵੀ ਛੜਾ ਮਾਰਦੀ ਹੋਊਗੀ।
ਠੀਕ, ਠੰਡੀ ਹੈ ਪੂਰੀ। ਠੀਕ ਆ ਜੀ, ਸੀਲ ਠੰਡੀ ਪੂਰੀ ਹੈ।
ਬਾਕੀ ਸੀਲ ਠੰਡੀ ਲਓ।
ਲਓ ਜੀ ਚੈੱਕ ਕਰੋ, ਇੰਨਾ ਤਾਂ ਹੱਥ ਲਾਉਣ ਨਹੀਂ ਦਿੰਦਾ ਗਰਮ ਪਸ਼ੂ ਬਾਈ।
ਬਾਕੀ ਪਲੂਣਾ ਪਲੂਣ ਤਾਂ ਦੁੱਧ ਪਾ ਹੀ ਦਿੰਦੀ ਆ ਬਈ, ਪੋਲ ਪਾਣੇ ਲਈ ਬੱਚੀ।
ਸਹੀ ਗੱਲ ਹੈ ਜੀ, ਚੰਗਾ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਜਿੰਨਾ ਮਰਜ਼ੀ ਲੈ ਲੈ ਜੀ। ਮੁੱਲ ਜਾਇਜ਼ ਆ ਬਾਈ ਇਹਦਾ,
ਮਗਰ ਵੀ ਵੱਛੀ ਆ ਬਈ ਨਾਲੇ।
ਮੁੱਲ ਜਾਇਜ਼ ਆ ਬਾਈ,
ਮੁੱਲ ਬਈ ਕਰਾਉਣ ਨੂੰ ਤਾਂ ਭਲਾ 60 ਕਰਵਾ ਲੈ, 65 ਕਰਵਾ ਲੈ, 57,000 ਦੀ ਛੱਡਣੀ, ਉਹ ਚ ਛੋੜ ਹੀ ਹੋਊਗੀ।
ਜਮਾ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ।
ਜਾਇਜ਼ ਰੇਟ ਜਮਾ ਵੀ ਇੱਥੇ ਕਿ ਗਾਹਕ ਨੂੰ ਕਹਿਣਾ ਨਹੀਂ ਪੈਂਦਾ ਵੀ ਇਦੋਂ ਮੈਂ ਤੋੜੂੰਗਾ।
ਸਹੀ ਗੱਲ ਹੈ,
ਸਹੀ ਗੱਲ ਆ, ਜਿੰਨੇ ਦੀ ਆ ਕੇ ਉਹਨੂੰ ਵੱਛੀ ਲੱਗੀ ਉਹਨੇ ਦੀ ਉਹਨੇ ਆਪਾਂ ਜਮਾ ਇੱਕੋ ਗੱਲ ਹੀ ਮੁਕਾ
ਸਹੀ ਗੱਲ ਹੈ, ਸੌਦੇਬਾਜ਼ੀ 'ਚ ਬੰਦਾ ਨਾ ਪਵੇ।
ਨਵਾਂ ਪਊਗਾ। ਕਈ ਵਾਰੀ ਬੰਦੇ ਹੁੰਦੇ ਅਗਲਾ ਨਹੀਂ ਪੈਂਦਾ ਤੇ ਕੱਲੀ ਛੋੜ ਆਪਾਂ ਕਰ ਦਾਂਗੇ ਖੁਸ਼ ਹੋ ਕੇ।
ਠੀਕ ਆ ਜੀ, ਸਹੀ ਗੱਲ ਹੈ। ਉਹ ਚਲੋ ਖੁਸ਼ੀ ਨਾਮੇ ਆਏਗਾ ਇਹਦੀ ਹੋ ਜੂ। ਬਾਈ ਕਹਿੰਦਾ ਫਿਕਸ ਮੁੱਲ ਆ, ਸੌਦੇਬਾਜ਼ੀ 'ਚ ਨਾ ਪਿਓ। ਇੱਕ ਤਾਂ ਆਪ ਚੰਗੀ ਮਗਰ ਬੱਚਾ ਚੰਗਾ ਜੀ। 57,000 ਚੋਂ ਖੁਸ਼ੀ ਨਾਮੇ ਛੂਟ ਹੋ ਜੂਗੀ ਆਏ ਗਏ ਵੀਰ ਦੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਦੋ ਜਮਾ ਜਾਇਜ਼ ਮੁੱਲ ਕੀਤਾ ਬਾਈ,
ਜਾਇਜ਼ ਰੇਟ ਜਮਾ ਤੇ ਭਲਾ ਦੀ ਕੋਈ ਵੀ ਗਾਹਕ ਨਾ ਆਪਾਂ ਦੇਖ ਹੀ ਲੈਂਦੇ ਆ ਵੀ ਐਦੂ ਰੇਟ 'ਚ ਕਿਤੇ ਵੀ ਘੱਟ ਨਹੀਂ ਮਿਲਣੀ ਵੱਛੀ, ਪਹਿਲਾਂ ਨਾ ਵੱਛੀ।
ਨਹੀਂ ਮਿਲਣੀ ਬਾਈ ਆ, ਕਿਉਂਕਿ ਪਸ਼ੂਆਂ ਦੀ ਸ਼ੋਰਟਿੰਗ ਆ ਤੇ ਇੱਕ ਐਡਾ ਕੱਦ ਵਾਲਾ ਪਹਿਲਣ ਵੱਛੀ ਮਿਲਣੀ ਮੁਸ਼ਕਲ ਆ, ਮਿਲਦੀ ਨਹੀਂ ਬਾਈ।
ਹਾਂ, ਨਹੀਂ ਪਲੂਣ ਵੱਛੀ ਮਿਲਦੀ ਨਹੀਂ ਦੋ ਦਿਨ।
ਸਹੀ ਗੱਲ ਆ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਵੈੜ ਆ ਜੀ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ ਜੀ?
ਇਹ ਵੀ ਲੈ ਸਕਦੀ ਹੈ, ਮੰਨ ਕੇ ਚਲੋ ਵੈਸੇ ਤਾਂ ਦਿਨ ਇਹਦੇ ਪੂਰੀ ਆ ਵੀ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਆ, ਤਿਆਰ ਹੀ ਲਗਭਗ ਉਸ ਹਿਸਾਬ ਨਾਲ।
ਤਿਆਰ ਹੀ ਆ ਲਗਭਗ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ 2 ਦਿਨ ਸੂਵੇ ਹੀ ਨਾ, ਕਿਉਂਕਿ ਪਸ਼ੂ ਦਾ ਪਤਾ ਨਹੀਂ ਹੁੰਦਾ ਬਾਈ, 2-4 ਦਿਨ ਵੱਧ ਵੀ ਲਿਜਾ ਸਕਦਾ ਸੂਣ ਨੂੰ, ਘੰਟੇ ਨੂੰ ਸੂਪੇ, ਪਸ਼ੂ ਦਾ ਕੋਈ ਭੇਤ ਨਹੀਂ ਜੀ।
ਹਾਂ, ਸੂਵੇ ਜਾਣਾ ਇਹ ਕਰਮ ਵਾਲੀਆਂ ਦਾ ਨਹੀਂ ਪਤਾ
ਤਿਆਰੀ ਬਹੁਤ ਚੰਗੀ ਆ ਕਰਮ ਵਾਲੀ ਦੀ, ਵਜਨ ਵਜੂਦ ਦੀ ਵੀ ਚੰਗੀ ਆ, ਸੋਹਣਾ ਫਿਕਸ ਆਰਡਰ ਆ, ਤੋਰ ਭਲਵਾਨਾਂ ਵਾਲੀ ਆ ਜੀ, ਪੱਟਾਂ 'ਚ ਹਵਾਨਾ ਫਸਿਆ ਪਿਆ ਪੂਰਾ ਜੀ। ਨੇੜੇ ਤੋਂ ਆਪਾਂ ਚੈੱਕ ਕਰਾ ਦਾਂਗੇ ਜੀ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲੇ, ਬਾਕੀ ਕੁਆਲਿਟੀ ਚੰਗੀ ਆ ਜੀ।
ਕੁਆਲਿਟੀ ਵਾਲੀ ਬਾਕੀ। ਤੇ ਗਰਮੀ ਵਾਲੀਆਂ ਗਾਈਆਂ ਜੀ ਦੋਨੇ ਦੁੱਧ।
ਸਹੀ ਗੱਲ, ਗਰਮੀ ਵਾਲੇ ਤੋਹਫੇ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਬਈ, ਜੇ ਕੋਈ ਸੂਇਆ ਸਵਾਇਆ ਪਸ਼ੂ ਤਾਂ ਆਪਦੀ ਚਵਾਈ ਕਰ ਲਿਆ ਕਰੋ, ਕਿਉਂਕਿ ਬਈ ਪੈਸੇ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਜੀ। ਆ ਕੇ ਜਦੋਂ ਤੁਸੀਂ ਪਸ਼ੂ ਦੇਖੋਗੇ ਤੁਹਾਡੇ ਦਿਲ ਲੱਗੂਗਾ ਜੀ। ਤਿਆਰ ਹੀ ਆ ਲਗਭਗ ਜੀ, ਇੱਕ ਅੱਧਾ ਦਿਨ ਹੀ ਉੱਪਰ ਲਊਗੀ। ਇਹਦਾ ਬਈ ਜਾਇਜ਼ ਆ ਰੇਟ,
ਇਹ ਜਾਂ ਜਾਇਜ਼ ਜਮਾ 65,000 ਦੀ ਦੇ ਦਾਂਗੇ।
ਜਮਾ ਜਾਇਜ਼ ਮੁੱਲ ਆ ਜੀ। ਬਾਈ ਕਹਿੰਦਾ 65,000 ਦੀ ਵੱਛੀ ਦੇ ਦਾਂਗੇ ਫੈਕਸ ਸੈਟਰ ਦੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀ 18 ਕਿਲੋ ਦੁੱਧ ਆਰਾਮ ਨਾਲ, ਬੜੇ ਆਰਾਮ ਨਾਲ ਪਾਊਗੀ, ਬਾਕੀ ਅਗਲੇ ਦੀ ਸੇਵਾ ਤੇ ਹਨਾ।
ਕੋਈ ਬਾਲਾ ਨਹੀਂ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ ਕੋਈ ਬਾਲਾ ਨਹੀਂ ਗਾ।
ਬਾਕੀ ਆਪਾਂ ਜਾਇਜ਼ ਰੇਟ ਨਹੀਂ ਮੰਗਦੇ, ਜਾਇਜ਼ ਰੇਟ ਮੰਗਾਂਗੇ ਬਿਲਕੁਲ, ਜਿਹੜੇ ਗਾਹਕ ਨੂੰ ਵੀ ਪਸੰਦ ਆਉਣ, ਦੋ ਘਰ ਜੁੜਨ ਵੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਹਾਂ ਕਿ 65,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚ ਹੋ ਜਾਊਗਾ।
ਹਾਂਜੀ,
ਗਰਮੀਆਂ ਦਾ ਤੋਹਫਾ ਜੀ, ਗਰਮੀ ਘੱਟ ਮਨਾਊਗੀ ਤੇ ਫੈਟ ਚੰਗੀ ਆਊ। ਅੱਗੇ ਤਿੰਨ ਵੱਛੀਆਂ ਦੀ ਡਿਮਾਂਡ ਵੀ ਬਹੁਤ ਚੱਲ ਰਹੀ ਹੈ ਜੀ, ਤਾਂ ਹੀ ਵੱਛੀਆਂ ਤਿੰਨ ਇੱਕ ਨੰਬਰ ਬਾਈ। ਉਮਰ ਕਿੰਨੀ ਹੈ ਜੀ ਇਹਦੀ?
ਉਮਰ ਇਹ ਹੋਊਗੀ ਜੀ 3 ਕੁ ਸਾਲ ਦੀ ਲਗਭਗ।
ਦੰਦੋ ਜੀ?
ਦੰਦੋਂ ਇਹ ਜੀ ਚਾਰ ਦੰਦ, ਐਵੇਂ ਆਪਾਂ ਗਲਤ ਝੂਠ ਮਾਰ ਕੇ ਨਾ ਵੀ ਅਗਲਾ ਆ ਕੇ ਚੈੱਕ ਕਰ ਲਿਓ, ਬਾਅਦ ਚ ਗੱਲ ਹੀ ਨਹੀਂ ਬਣਦੀ।
ਠੀਕ ਹੈ ਜੀ। ਕੱਲ ਮੂੰਹ ਤੋਂ ਚਾਰ ਦੰਦ, ਜਿਹੜੀ ਗੱਲ ਹੈਗੀ ਆ ਬਈ ਉਹ ਤਾਂ ਸਾਹਮਣੇ ਆਈ ਜਾਣੀ, ਇਹ ਚ ਲੁਕਾਉਣ ਵਾਲੀ ਕੋਈ ਗੱਲ ਹੀ ਨਹੀਂ ਗੀ।
ਸਿੱਧਾ ਹੀ ਦੱਸ ਦੇਣਾ ਵੀ ਚਾਰ ਦੰਦ ਆ ਬਈ। ਹਾਂ, ਹੈਗੀ ਆ ਸਾਹਮਣੇ ਹੈਗੀ
ਮੂੰਹ ਤੋਂ ਚਾਰ ਦੰਦ ਆ ਜੀ। ਤੇ AI ਵਗੈਰਾ ਹੋਈ ਹੈ ਜੀ ਇਹਦੀ?
quality ਇਹ ਆਈ ਹਜੇ ਤਾਂ ਨਹੀਂ ਵੀਰੇ, ਇਹਨੇ ਤਾਰਾਂ ਕੀਤੀਆਂ ਸੀ ਆਪਣੇ ਕੋਲੇ, ਪਰ ਆਪਾਂ ਟੀਕਾ ਹਜੇ ਭਰਵਾਇਆ ਨਹੀਂਗਾ।
ਠੀਕ ਆ ਜੀ, ਠੀਕ ਆ ਜੀ। ਲੈ ਚੱਲੀ ਮੋੜ ਲਈ ਵੀਰ, ਆਪਾਂ ਬੰਨ ਕੇ ਝੋਲੀ ਦਿਖਾ ਦਿੰਨੇ ਨਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ, ਮੂੰਹ ਤੋਂ ਚਾਰ ਦੰਦ ਆ ਜੀ। AI ਬਾਈ ਕਹਿੰਦਾ ਆਪਾਂ ਨਹੀਂ ਕਰਾਈ।
ਇੱਕ ਹੀਟ ਮਿਸ ਕਰਤੀ ਆ, ਅਗਲਾ ਜਿਹੜਾ ਵੀਰ ਲੈ ਕੇ ਜਾਊਗਾ ਅਗਲੇ ਹੀਟ ਵਾਰੀ ਆਪਦਾ ਚੰਗਾ ਟੀਕਾ ਭਰਾ ਲੂਗਾ ਜੀ।
ਇਹ ਕਰਵਾ ਲੈਣੇ ਕੁਆਲਿਟੀ ਵਾਲਾ ਮਾਲ ਆਪਾਂ ਇਸ ਕਰਕੇ ਨਹੀਂ, ਕਈ ਵਾਰੀ ਅਗਲੇ ਦੀ ਬਰੀਡ ਚੰਗੀ ਤਿਆਰ ਕਰਨੀ ਹੁੰਦੀ ਆ, ਇਸ ਕਰਕੇ ਨਹੀਂ ਕੋਈ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਚਾਰ ਹੀ ਥਾਣਾ, ਫੋਟ ਨਹੀਂ, ਸ਼ਾਖ ਨਹੀਂ, ਝੋਲੀ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣੀ ਆ। ਬਾਕੀ ਇਹਦਾ ਮੁੱਲ ਬਾਈ?
ਇਹ ਬਈ ਦੇਣ ਲੈਣ ਦੀ ਗੱਲ ਹੀ ਦੱਸ ਦਿੰਦਾ, 13,000 ਦੀ ਦੇਣੀ ਆ, ਵਿੱਚੋਂ ਛੋੜ ਹੀ ਹੋਊਗੀ ਇਕੱਲੀ, ਜਾਇਜ਼ ਰੇਟ।
ਜਮਾ ਜਾਇਜ਼ ਮੁੱਲ ਜੀ, ਜਮਾ ਜਾਇਜ਼ ਮੁੱਲ। 13,000 ਰੁਪਏ ਦੀ ਬਾਈ ਕਹਿੰਦਾ ਦੇਣੀ ਦੇਣੀ ਆ। ਕੋਈ ਜਾ ਕੇ AI ਕਰਾ ਲੇ ਤੇ ਗੱਭਣ ਚੈੱਕ ਹੋ ਗਈ ਤਾਂ ਡਬਲ ਹੋ ਜਾਣੀ ਆ ਜੀ।
ਅੱਗੇ ਤੋਂ ਬਰੀਡ ਜਿਹੋ ਜਿਹੀ ਮਰਜ਼ੀ ਪੈਦਾ ਕਰ ਲਓ।
ਸਹੀ ਗੱਲ ਹੈ, ਜੇ ਕਿਸੇ ਨੇ ਆਪਦਾ ਸੀਮਨ।
ਬਾਕੀ ਆਪਣੇ ਕੋਲ ਤੁਹਾਨੂੰ ਪਤਾ ਹੀ ਮਾਲ ਆਈ ਜਾਂਦਾ ਹੈਗਾ, ਤੇ ਹੋ ਸਕਦਾ ਇਹ ਵੱਛੀ ਇਹ ਚੰਗੀ ਬਰੀਡ ਦੁੱਧ ਵਾਲੀ ਵੱਛੀ ਹੈ, ਮਾੜੀ ਨਹੀਂ ਗੀ ਵੱਛੀ।
ਸਹੀ ਗੱਲ ਹੈ ਜੀ। ਹਾਂਜੀ, ਠੀਕ ਹੈ, ਚੰਗੀ ਹੈ ਜੀ, ਮੁੱਲ ਜਮਾ ਜਾਇਜ਼ ਆ।
ਦੁੱਧ ਘੱਟੋ ਘੱਟ ਇਹਦੀ ਮਾਂ ਨੇ 30 ਕਿਲੋ ਦੁੱਧ ਪਹਿਲਾਂ ਉਹਨੇ ਪਲੂਣ ਨੇ ਪਾਇਆ, ਵੱਛੀ ਏਡੀ ਚੰਗੀ ਸੀਗੀ।
ਠੀਕ ਹੈ ਜੀ, 20 ਪਲੱਸ ਪਾ ਜੂਗੀ।
ਇਹ ਵੀ 20 ਪਲੱਸ ਵੱਛੀ ਰਹੂਗੀ।
ਉਹ ਸੇਵਾ ਦਾ ਹੁੰਦਾ, ਜਿੰਨੀ ਸੇਵਾ ਨਾਲ ਅਗਲਾ ਤਿਆਰ ਕਰ ਲੂ ਓਨਾ ਪਾ ਲੂਗਾ।
ਹਾਂਜੀ ਹਾਂਜੀ।
13,000 ਚੋਂ ਮਾਣ ਤਾਣ ਹੋ ਜੂ। ਅੱਗੇ ਬਾਈ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ?
ਇਹਦੀ ਉਮਰ ਤਾਂ ਜੀ 8 ਮਹੀਨੇ ਬੱਚੇ ਹੀ ਹਜੇ, ਖੀਰੀ ਹੈਗੀ।
ਖੀਰੀ ਹੈ ਜੀ, ਬੱਚਾ ਹੀ ਆ, ਖੀਰਾ ਬੱਚਾ, ਹਾਈਟ ਚੰਗੀ ਹੈ ਜੀ, ਹਨਾ?
ਹਾਈਟ ਬਹੁਤ ਚੰਗੀ ਆ।
ਹਾਂ,
ਮੈਂ ਉਹਨਾਂ ਤੋਂ ਅੱਗੇ ਵੀ ਅਸੀਂ ਮਾਲ ਲੈਂਦੇ ਰਹਿੰਦੇ ਆ। ਸਾਡੇ ਕੋਲੇ 3 ਵੱਛੀਆਂ ਆਈਆਂ ਉਹ ਗਾਂ ਦੀਆਂ, ਤੇ ਉਹਦੀ ਵੱਛੀ ਆ ਗਾਂ ਦੀ ਵੱਛੀਆਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਬੱਚਾ ਚੰਗਾ ਜੀ, ਮੂੰਹ ਤੋਂ ਖੀਰੀ ਆ, ਖੀਰੀ ਦੇ ਹਿਸਾਬ ਨਾਲ ਹਾਈਟ ਚੰਗੀ ਆ। ਅੱਗੇ ਸੇਵਾ ਦੇ ਸਿਰ ਤੇ ਆ, ਸੰਭੀ ਪਲੀ ਵੀ ਚੰਗੀ ਆ, ਗੋਲ ਮਟੋਲ ਹੀ ਆ, ਚੰਗੀ ਸੇਵਾ ਵਾਲੇ ਘਰੋਂ ਆਈ ਆ, ਕੁਆਲਿਟੀ ਬਹੁਤ ਸਹੀ ਹੈ।
ਕੁਆਲਿਟੀ ਬਹੁਤ ਗੋਲ ਕੰਨ ਦੀ,
ਬੱਚਾ ਚਲੋ ਥੋੜਾ ਕਣਾ ਛਾਲਾ ਤਾਂ ਮਾਰਦਾ ਹੀ ਆ। ਸ਼ਾਖ ਤਾਂ ਨਹੀਂ ਬਈ ਕੋਈ ਇਹਦੇ?
ਕੋਈ ਵੀ ਸ਼ਾਖ ਹੈ ਨਹੀਂ, ਯਾਨੀ ਕਿ ਮੜੀ ਮਲੂਮੀ ਜੀ ਹੈਗੀ ਫੋਟੋ, ਉਹ ਐਡਾ ਨਹੀਂ ਮੈਂ ਥਣਾਂ ਦੇ ਬਰਾਬਰ ਨਹੀਂ ਗੀ।
ਠੀਕ ਹੈ ਜੀ, ਝੋਲੀ। ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਮਾੜੀ ਜੀ ਆ ਬਈ, ਬੇਮਲੂਮੀ ਜੀ, ਦੱਸਿਆ ਚੰਗਾ ਹੁੰਦਾਗਾ।
ਉਹ ਚੀਜ਼ ਆ ਦੇਖ ਸਕਦੇ ਹੋ ਵਿਚਾਲੇ, ਉਹ ਤੁਹਾਨੂੰ ਪਤਾ ਵੱਛੀ ਦੇ ਵਿੱਚ
ਚ ਬਾਕੀ ਚਾਰ ਥਣ ਸੋਹਣੇ ਆ ਸਾਈਜ਼ ਦੇ, ਹੱਥੀ ਚਵਾਈ ਵਾਲੇ। ਲੈ ਚੱਲੀ, ਝੋਲੀ ਚੰਗੀ ਆ, ਕੱਦ ਕਾਠ ਚੰਗਾ, ਮੂੰਹ ਤੋਂ ਖੀਰੀ ਆ।
ਵੱਛੀ ਕੁਆਲਿਟੀ ਵਾਲੀ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਜਾਇਜ਼ ਦੇਣੀ ਹੈ 12,000 ਦੀ ਵੱਛੀ।
ਠੀਕ ਆ ਜੀ,
ਇਹ ਫਾਰਮ 'ਚ ਖੁੱਲੀ ਆਈ ਹੈਗੀ ਤੇ ਵੱਛੀਆਂ ਭੱਜੀ।
ਥੋੜੀ ਤਾਂ ਕਰਕੇ ਛਾਲਾ ਮਾਰਦੀ ਆ।
ਅੱਗੇ ਮੈਂ ਉਹਨਾਂ ਤੋਂ 3 ਵੱਛੀਆਂ ਲਈਆਂ ਜੀ ਇਹਦੀਆਂ ਭੈਣਾਂ, ਤੇ ਦੁੱਧੋਂ ਬਹੁਤ ਖਰੀਆਂ ਰਹੀਆਂ, 20 ਪਲੱਸ ਹੀ ਰਹੀਆਂ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ।
ਉਹਨਾਂ ਤੋਂ ਵੱਛੀ ਲਈ ਹੈ।
ਬਾਈ ਕਹਿੰਦਾ ਚੰਗੀ ਮਾਂ ਦੇ ਪੇਟੋਂ ਪੈਦਾ ਹੋਈਆਂ ਜੀ, ਦੁੱਧੋਂ ਖਰੀਆਂ ਸੀਗੀਆਂ, ਬੱਚਾ ਥੋੜਾ ਜਿਹਾ ਛਾਲਾ ਮਾਰਦਾ ਹੀ ਹੁੰਦਾ।
ਕਰਮ ਵਾਲੀਆਂ ਸੋਹਣੀਆਂ, ਤਿਆਰ ਵੀ ਬਹੁਤ ਚੰਗਾ ਹੁੰਦਾ।
ਸਹੀ ਗੱਲ ਆ ਜੀ, 12,000 ਚੋਂ ਮਾਣ ਤਾਣ ਹੋ ਜਾਊਗਾ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ। ਇੱਕ ਬਾਈ ਕੋਲ ਛੋਟਾ ਜਿਹਾ ਬੱਚਾ ਹੀ ਵੀ ਸੇਲ ਆ। ਇਹ ਬੱਚੇ ਦੀ ਬਾਈ ਕਿੰਨੀ ਕੁ ਉਮਰ ਆ ਜੀ?
ਇਹ ਵੀ ਖੀਰੀ, ਇਹ ਵੀ 7 ਮਹੀਨੇ, ਇਹਦੀ 8 ਮਹੀਨੇ, ਬਸ ਕਾਲੀ ਸੂਈ ਆ।
ਛੋਟਾ ਹੀ ਆ ਜੀ ਬੱਚਾ ਹਜੇ ਇਹ, 7 ਕੁ ਮਹੀਨੇ ਮਸਾਂ ਹੀ ਹੋਊ। ਝੋਲੀ ਬਹੁਤ ਚੰਗੀ ਆ ਜੀ ਇਹਦੀ, ਦੇਖ ਸਕਦੇ ਹੋ, ਚਾਰ ਹੀ ਥਾਣਾ ਗੈਪ ਤੇ ਲੱਗੇ, ਫੋਟ ਨਹੀਂ, ਸ਼ਾਂਕ ਨਹੀਂ ਕੋਈ, ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ, ਦੇਖ ਸਕਦੇ ਹੋ ਤੁਸੀਂ। 7-8 ਮਹੀਨੇ ਉਮਰ ਆ। ਸੀਮਨ ਰਿਕਾਰਡ ਤਾਂ ਬਾਈ ਕੋਲ ਹੈ ਨਹੀਂਗਾ, ਪਰ ਬਰੀਡ ਦਾ ਤੁਹਾਨੂੰ ਦੇਖ ਸਕਦੇ ਹੋ, ਵੇਖ ਕੇ ਪਤਾ ਲੱਗਦਾਗਾ ਪੂਰੀ ਚੰਗੀ ਬਰੀਡ ਦੀਆਂ। ਲਿਆਈ ਵੀਰ ਵਾਪਸ, ਚੰਗੀ ਸੇਵਾ ਹੋ ਜੇ 6 ਮਹੀਨੇ ਨੂੰ AI ਹੋ ਜਾਣੀ ਹੈ ਤੇ ਜਿੱਦੇ ਤਿਆਰ ਹੋਈ ਉਹਦੇ ਟੌਪ ਦੀ ਵੈੜ ਤਿਆਰ ਹੋਣੀ ਆ। ਪਿੰਕ ਨੋਜ਼ ਵਾਲੀ ਜਿਹਨੂੰ ਕਹਿ ਦਿੰਦੇ ਆ ਜੀ, ਉਹ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਬਹੁਤ ਸੋਹਣੀ ਆ। ਇਹਦਾ ਮੁੱਲ ਬਾਈ?
ਇਹ ਮੁੱਲ ਜਾਇਜ਼ ਹੀ ਦੇਣ ਲੈਣੀ 15,000 ਦੀ ਦੇਵਾਂਗੇ ਵੱਛੀ।
ਇਹਦਾ ਮੁੱਲ ਬਾਈ 15,000 ਰੁਪਿਆ ਕਰਦੇ ਆ। ਬਾਕੀ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।